ਮੈਂ ਅੰਦਰ ਗਿਆ ਮੈਂ ਰੋ ਪਿਆ ਮੈਂ ਕਿਹਾ ਜੀ ਸਾਨੂੰ ਲੋਕ ਮੈਸੇਜ ਕਰਦੇ ਆ ਵੀ ਜਥੇਦਾਰ ਸਾਹਿਬ ਨੂੰ ਕਹੀਏ ਵੀ ਸਾਨੂੰ ਇਹ ਆਗੂ ਦੀ ਜ਼ਰੂਰਤ ਹੈ ਮੈਂ ਪੁੱਛਿਆ ਮੈਨੂੰ ਕਹਿੰਦੇ ਜੇ ਪਿੱਛੇ हट ਗਿਆ ਕਿਸਾਨੀ ਸੰਘਰਸ਼ ਤੋਂ ਕਿਸਾਨ ਜਥੇਬੰਦੀਆਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜੂ ਉਹਨਾਂ ਨੇ ਐ ਨਹੀਂ ਕਿਹਾ ਕਿ ਸਿੱਧੂਪੁਰ ਜਥੇਬੰਦੀ ਤੋੜ ਜੂ ਉਹ ਨੜਕਾ ਜਥੇਬੰਦੀਆਂ ਤੋਂ ਤੇ ਮੈਂ ਜਿਹੜੀਆਂ ਜਥੇਬੰਦੀਆਂ ਹਜੇ ਵੀ ਨਹੀਂ ਪਹੁੰਚੀਆਂ ਮੈਂ ਉਹਨਾਂ ਨੂੰ ਕਹਿਣਾ ਸਾਨੂੰ ਮਾੜੀ ਮੋਟੀ ਸੰਗ ਕਰਨੀ ਚਾਹੀਦੀ ਆ ਉਹ ਬੰਦਾ ਸਾਰੀਆਂ ਜਥੇਬੰਦੀਆਂ ਦਾ ਵਿਸ਼ਵਾਸ ਰੱਖਣ ਦੇ ਲਈ ਲੜ ਰਿਹਾ ਤੇ ਜੇ ਅਸੀਂ ਅੱਜ ਵੀ ਨਹੀਂ ਆਉਂਦੇ ਨਾ ਫਿਰ ਯਾਰ ਸਾਡੇ ਲਈ ਪਤਾ ਨਹੀਂ ਆਪਦੇ ਜਵਾਕਾਂ ਦੇ ਅਸੀਂ ਚਿਹਰੇ ਕਿਵੇਂ ਉਹਨਾਂ ਨਾਲ ਅੱਖਾਂ ਨਾਲ ਮਿਲਾਵਾਂਗੇ ਪਹਿਲਾਂ ਤਾਂ ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਣੇ ਆਗੂ ਬਾਪੂ ਜੀ ਡੱਲੇਵਾਲ ਦੇ ਲਈ ਇੱਕ ਵਾਰ ਫੇਰ ਅਰਦਾਸ ਕਰਿਓ ਕਿ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਮੈਂ ਹਮੇਸ਼ਾ ਉੱਥੇ ਹੁੰਨਾ ਮੈਂ ਬਹੁਤ ਘੱਟ ਬੋਲਦਾ ਪਰ ਮੈਂ ਬੋਲਣਾ ਕਿਉਂ ਚਾਹੁੰਦਾ ਸੀ ਕਿਉਂਕਿ ਜਦੋਂ ਦਿੱਲੀ ਸੰਘਰਸ਼ ਚੱਲਦਾ ਸੀਗਾ ਤਾਂ ਸਾਰੀਆਂ ਜਥੇਬੰਦੀਆਂ ਕੋਲ ਹੀ ਅਸੀਂ ਜਾਂਦੇ ਸੀ ਪਰ ਤਿੰਨ ਚਾਰ ਜਥੇਬੰਦੀਆਂ ਸੀ ਜਿੰਨਾਂ ਦੇ ਨਾਲ ਮੇਰਾ ਇਹ ਜੀ ਸੀ ਕੇ ਮੈਂ ਉਹਨਾਂ ਦੀ ਡਾਇਰੀ ਫੜ ਲੈਂਦਾ ਸੀ ਜਿਹੜੀਆਂ ਮੀਟਿੰਗਾਂ ਹੁੰਦੀਆਂ ਸੀ ਉਹ ਚ ਮਿੰਟ ਲਿਖਦੇ ਹੁੰਦੇ ਸੀ ਕਿ ਕਿਹੜਾ ਮੀਟਿੰਗ ਦੇ ਵਿੱਚ ਕੀ ਬੋਲਿਆ ਕਿਹੜਾ ਕੀ ਬੋਲਿਆ ਤਾਂ ਇੱਕ ਇਹੀ ਜੱਥੇਬੰਦੀ ਸੀਗੀ ਜਿਹਦੇ ਤੇ ਮੈਂ ਅੱਜ ਵੀ ਮਾਨ ਨਾਲ ਕਹਿ ਸਕਦਾ ਵੀ ਇਹਨਾਂ ਨੇ ਉੱਥੇ ਕੋਈ ਗਲਤੀ ਨਹੀਂ ਕੀਤੀ ਕਿਉਂਕਿ ਸੰਗਤ ਨੂੰ ਗੁਰੂ ਨੇ 21 ਵਸਵੇ ਕਿਹਾ ਤੇ ਜੇ ਸੰਗਤ ਅੱਗੇ ਬੰਦਾ ਝੂਠ ਬੋਲੂਗਾ ਉਹ ਕਿਸੇ ਦਰਗਾਹ ਨੂੰ ਢੋਈ ਨਹੀਂ ਮਿਲਦੀ ਮੈਂ ਇਸ ਕਰਕੇ ਇਸ ਜੱਥੇਬੰਦੀ ਦੀ ਕਦਰ ਕਰਦਾ ਹੁਣ ਤੁਸੀਂ ਨੋਟ ਕਰਿਓ ਮੈਂ ਉੱਥੇ ਡੱਲੇਵਾਲ ਸਾਹਿਬ ਦੇ ਕੋਲੇ ਹੁੰਦਾ ਸੀ ਜਦੋਂ ਤਿੰਨ ਕਾਨੂੰਨ ਵਾਪਸ ਹੋ ਗਏ ਤੇ ਇਹ ਕਹਿੰਦੇ ਸੀ ਕਿ ਵੈਜਗੇ ਐਮਐਸਪੀ ਦਾ ਹੁਣ ਦੁਬਾਰਾ ਇਕੱਠ ਨਹੀਂ ਜੁੜਨਾ ਦੁਬਾਰਾ ਇੰਨਾ ਖਰਚਾ ਨਹੀਂ ਹੋਣਾ ਦੁਬਾਰਾ ਲੋਕ ਨਹੀਂ ਆਉਣੇ ਪਰ ਸਾਡੇ ਆਗੂਆਂ ਨੂੰ ਪਤਾ ਨਹੀਂ ਕੀ ਕਾਲ ਸੀ ਉਹ ਕੰਡੇ ਜਿਹੜੇ ਪੀਜੇ ਅੱਜ ਸਾਡੇ ਆਗੂ ਨੂੰ ਚੁਗਣੇ ਪੈ ਰਹੇ ਆ ਅੱਜ ਕੋਈ ਨਿਕਲ ਜਾ ਉੱਥੇ ਡੀਸੀ ਦਫ਼ਤਰ ਤਹ ਦੇ ਦਿੰਦਾ ਪਰਚਾ ਕੋਈ ਉੱਥੇ ਡੀਸੀ ਦਫ਼ਤਰੋਂ ਐਮਐਸਪੀ ਨਹੀਂ ਮਿਲਨੀ ਜਿਹੜੀ ਆ ਲੜਾਈ ਆ ਇੱਥੇ ਹੀ ਆਉਣਾ ਪੈਣਾ ਹਰੇਕ ਨੂੰ ਜਾਂ ਤਾਂ ਜਿਹੜਾ ਨਹੀਂ ਆਉਂਦਾ ਬੰਦਾ ਕੋਈ ਕਿਸਾਨ ਆ ਮੈਂ ਕਹਿੰਦਾ ਕਹਦੇ ਭਾਈ ਵੀ ਮੈਂ ਨਹੀਂ ਲੈਣੀ ਜੇ ਕੱਲ ਨੂੰ ਮਿਲੂਗੀ ਤਾਂ ਐਵੇਂ ਜੇ ਅਸੀਂ ਰਾਹ ਰੋਕ ਲਈਏ ਤਾਂ ਸਾਡੇ ਕਹਿੰਦੇ ਨੇ ਕਿ ਇਹਨਾਂ ਨੇ ਰਾਹ ਰੋਕ ਲਿਆ ਪਰ ਜਦੋਂ ਟੋਲ ਖੁੱਲੇ ਹੁੰਦੇ ਆ ਉਦੋਂ ਕੋਈ ਨਹੀਂ ਕਹਿੰਦਾ ਭਾਈ ਮੈਂ ਤਾਂ ਕਿਸਾਨਾਂ ਦੇ ਕਰਕੇ ਟੋਲ ਬੰਦ ਹੋਇਆ ਮੈਂ ਤਾਂ ਦੇ ਕੇ ਜਾਊ ਉਦੋਂ ਸਾਡੀ ਗੈਰਤ ਕਿੱਥੇ ਹੁੰਦੀ ਆ ਸਾਡੇ ਕੀ ਲਿਖ ਰਹੇ ਆ ਜਿਹੜੇ ਆਈਟੀ ਸੈੱਲ ਵਾਲੇ ਵੀ ਦੱਸੂਗਾ ਤੇ ਜਿਹੜੇ ਹੋਰ ਵਿਰੋਧ ਕਰ ਰਹੇ ਕਿਉਂਕਿ ਜਿਹੜੀਆਂ ਸਾਡੀਆਂ ਮੰਗਾ ਸਿੱਟੀ ਪਰੇਸ਼ਾਨੀ ਆ ਸਾਡਾ ਅੱਗੂ ਬੈਠਾ ਉਹ ਤਾਂ ਸਾਰਿਆਂ ਨੂੰ ਪਤਾ ਸਾਰੇ ਬਲਾੜਿਆਂ ਨੇ ਬੋਲ ਜਾਣਾ ਪਰ ਮੈਂ ਆਪਦਾ ਇੱਕ ਅਲੱਗ ਧਰਮ ਨਿਵਾ ਕੇ ਜਾਊਗਾ ਕਿ ਇਕੱਲੇ ਇਕੱਲੇ ਬੰਦੇ ਨੂੰ ਲਿਖ ਕੇ ਜਵਾਬ ਨਹੀਂ ਦਿੱਤਾ ਜਾਂਦਾ ਮੈਂ ਉਹਨਾਂ ਸਵਾਲਾਂ ਤੇ ਜਵਾਬ ਦੇਊਗਾ ਜਿਹੜੇ ਉਂਗਲ ਚੁੱਕਦੇ ਆ ਪਹਿਲਾਂ ਤਾਂ ਇਹ ਕਹਿੰਦੇ ਆ ਕਿ ਕਰਜੇ ਲੈ ਕੇ ਟਰੈਕਟਰ ਲੈ ਲਿਆ ਤੇ ਹੁਣ ਧਰਨੇ ਤੇ ਬਹਿ ਗਏ ਕਿਉਂ ਜੀ ਮੈਂ ਅੰਕੜਿਆਂ ਨਾਲ ਗੱਲ ਕਰੂੰਗਾ 2023 ਦੇ ਵਿੱਚ 9 ਲੱਖ 45 ਹਜ਼ਾਰ ਟਰੈਕਟਰ ਨਵਾਂ ਵਿਕਿਆ ਤੇ 42 ਲੱਖ ਕਾਰ ਵਿਕੀਆ ਤੇ ਜਿਹਦੇ ਵਿੱਚ 12-12 ਕਰੋੜ ਦੀਆਂ ਰਾਇਲ ਰਾਇਸ ਕਾਰਾਂ ਵੀ ਹੈਗੀਆਂ ਤੇ ਕਰੋੜ-ਕਰੋੜਾਂ ਦੀਆਂ ਡਿਫੈਂਡਰ ਵੀ ਆ ਤੇ 40-40 ਲੱਖ ਵਾਲੀਆਂ ਫੋਰਚੂਨਰ ਵੀ ਹੈਗੀਆਂ ਠੀਕ ਹੈ ਜੀ ਉਹਨਾਂ ਦੇ ਲਈ ਪੈਸਾ ਕਿੱਥੋਂ ਆਉਂਦਾ ਕੋਈ ਮਸ਼ੀਨਾਂ ਨਹੀਂ ਲੱਗੀਆਂ ਘਰੇ ਉਹ ਵੀ ਕਰਜ਼ੇ ਹੀ ਚੁੱਕਦੇ ਆ ਪਰ ਉਹਨਾਂ ਦੇ ਮਾਫ ਹੋ ਜਾਂਦੇ ਆ ਜਿਵੇਂ ਪਿਛਲੀ ਵਾਰ ਇੰਡਸਟਰੀ ਵਾਲਿਆਂ ਦਾ ਇਹਨਾਂ ਨੇ 10 ਲੱਖ ਕਰੋੜ ਮਾਫ ਕੀਤਾ ਕਿਸਾਨ ਕੀ ਮੰਗਦਾ ਐਮਐਸਪੀ ਇਹ ਸਾਨੂੰ ਇੱਕ ਛੋਟੀ ਜੀ ਸਬਸਿਡੀ ਦੇ ਕੇ ਸਾਨੂੰ ਮੰਗ ਤੇ ਸਾਫਤ ਕਰ ਦਿਆ ਦੁਨੀਆ ਦੇ ਵਿੱਚ ਸਾਨੂੰ ਸਬਸਿਡੀ ਨਹੀਂ ਚਾਹੀਦੀ ਸਾਨੂੰ ਐਮਐਸਪੀ ਚਾਹੀਦੀ ਪੂਰਾ ਭਾਅ ਮਿਲੇ ਸਾਨੂੰ ਕੀ ਲੋੜਾ ਸਬਸਿਡੀਆਂ ਜਾਂ ਹੋਰ ਚੀਜ਼ਾਂ ਦੀ ਤੇ ਜਿਹੜੇ ਵਿਰੋਧੀ ਜਿਹੜੇ ਡੱਲੇਵਾਲ ਸਾਹਿਬ ਤੇ ਉਂਗਲ ਚੱਕਦੇ ਅੱਜ ਫੇਰ ਉਪਾਈ ਬੈਠੇ ਸੀ ਲੈ ਕੇ ਕਿ ਡੱਲੇਵਾਲ ਸਾਹਿਬ ਨੇ ਕਿਹਾ ਸੀ ਕਿ ਮੋਦੀ ਦਾ ਕਦ ਵੱਡਾ ਹੋ ਗਿਆ ਰਾਮ ਮੰਦਰ ਕਰਕੇ ਤੇ ਅਖੇ ਸਿਆਸਤ ਤੋਂ ਪ੍ਰੇਰਤਾ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹਣਾ ਮੋਦੀ ਸਰਕਾਰ ਨੇ ਸਾਡੇ ਭਰਾ ਮਾਰੇ ਆ ਲਖੀਮਪੁਰ ਕੀੜੀ ਮੋਦੀ ਸਰਕਾਰ ਨੇ ਸਾਡਾ ਨਵਰੀਤ ਮਾਰਿਆ ਅਸੀਂ ਕਿਉਂ ਨਾ ਮੋਦੀ ਦਾ ਕੱਦ ਛੋਟਾ ਕਰਾਂਗੇ ਪਰ ਜੇ ਇਹਨਾਂ ਨੇ ਸਟੈਂਡ ਲਿਆ ਡੱਲੇਵਾਲ ਸਾਹਿਬ ਨੇ ਭੋਲੇ ਤਾਂ ਅੱਜ ਜਿਵੇਂ ਬਾਈ ਨੇ ਕਿਹਾ ਸੀ ਦਵਿੰਦਰ ਨੇ ਕਿ ਮੈਜੋਰਟੀ ਚ ਹੈ ਨਹੀਂ ਬਹੁਮਤ ਹੈ ਨਹੀਂ ਅੱਜ ਮੋਦੀ ਮੰਨ ਚਾਏ ਫੈਸਲੇ ਨਹੀਂ ਕਰ ਸਕਦਾ ਉਹਨੂੰ ਇਹ ਆ ਕਿ سپورਟ ਵਾਪਸ ਹੋ ਗਈ ਤਾਂ ਸਰਕਾਰ ਡਿੱਗ ਪੂਗੀ ਇਹ ਸਰਦਾਰ ਡੱਲੇਵਾਲ ਹੋਣਾਂ ਦੀ ਦੇਣ ਆ ਜੇ ਇਹ ਮੋਰਚਾ ਨਾ ਲੱਗਾ ਹੁੰਦਾ ਦੇਸ਼ ਭਰ ਦੇ ਵਿੱਚ ਐਡਾ ਮੈਸੇਜ ਨਹੀਂ ਜਾਣਾ ਸੀ ਮੋਦੀ ਸਰਕਾਰ ਨੇ ਉਦੋਂ ਵੱਡੇ ਮੋਹਬਤ ਨਾ ਲਾਉਣਾ ਸੀ ਕਦ ਛੋਟਾ ਕੀਤਾ ਸਾਡੀ ਅਸੀਂ ਮਾਨ ਨਾਲ ਕਹਿੰਨੇ ਸਾਡੇ ਆਗੂ ਨੇ ਕੀਤਾ ਦੂਜੀ ਗੱਲ ਇਹ ਪਹਿਲਾਂ ਜਦੋਂ ਸ਼ੁਰੂਆਤ ਹੋਈ ਆ 26 ਨੂੰ ਉਦੋਂ ਇਹ ਕਿਹਾ ਗਿਆ ਕਿ ਦੋਆ ਦਿਨਾਂ ਨੂੰ ਜੂਸ ਪੀ ਕੇ ਬੈਠ ਜਾਣਾ ਮੰਨ ਜੂਗਾ ਅੱਜ ਉਹ ਲਿਖ ਰਿਹਾ ਕਿ ਖੁਦਕੁਸ਼ੀ ਦੇ ਰਾਹ ਪੈ ਗਿਆ ਮੈਂ ਅੰਦਰ ਗਿਆ ਮੈਂ ਰੋ ਪਿਆ ਮੈਂ ਕਿਹਾ ਜੀ ਸਾਨੂੰ ਲੋਕ ਮੈਸੇਜ ਕਰਦੇ ਆ ਵੀ ਜਥੇਦਾਰ ਸਾਹਿਬ ਨੂੰ ਕਹੀਏ ਵੀ ਸਾਨੂੰ ਇਹ ਆਗੂ ਦੀ ਜ਼ਰੂਰਤ ਮੈਂ ਪੁੱਛਿਆ ਮੈਨੂੰ ਕਹਿੰਦੇ ਜੇ ਪਿੱਛੇ हट ਗਿਆ ਕਿਸਾਨੀ ਸੰਘਰਸ਼ ਤੋਂ ਕਿਸਾਨ ਜਥੇਬੰਦੀਆਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜੂ ਉਹਨਾਂ ਨੇ ਐ ਨਹੀਂ ਕਿਹਾ ਕਿ ਸਿੱਧੂਪੁਰ ਜਿੱਥੇ ਬੰਦੀ ਤੋੜ ਜੂ ਉਹਨਾਂ ਨੇ ਕਿਹਾ ਜਥੇਬੰਦੀਆਂ ਤੋਂ ਤੇ ਮੈਂ ਜਿਹੜੀਆਂ ਜਥੇਬੰਦੀਆਂ ਹਜੇ ਵੀ ਨਹੀਂ ਪਹੁੰਚੀਆਂ ਮੈਂ ਉਹਨਾਂ ਨੂੰ ਕਹਿਣਾ ਸਾਨੂੰ ਮਾੜੀ ਮੋਟੀ ਸੰਗ ਕਰਨੀ ਚਾਹੀਦੀ ਆ ਉਹ ਬੰਦਾ ਸਾਰੀਆਂ ਜਥੇਬੰਦੀਆਂ ਦਾ ਵਿਸ਼ਵਾਸ ਰੱਖਣ ਦੇ ਲਈ ਲੜ ਰਿਹਾ ਤੇ ਜੇ ਅਸੀਂ ਅੱਜ ਵੀ ਨਹੀਂ ਆਉਂਦੇ ਨਾ ਫਿਰ ਯਾਰ ਸਾਡੇ ਲਈ ਪਤਾ ਨਹੀਂ ਆਪਦੇ ਜਵਾਕਾਂ ਦੇ ਅਸੀਂ ਚਿਹਰੇ ਕਿਵੇਂ ਉਹਨਾਂ ਨਾਲ ਅੱਖਾਂ ਨਾਲ ਅੱਖਾਂ ਮਿਲਾਵਾਂਗੇ ਗੱਲਾਂ ਬਹੁਤ ਆ ਕਹਿਣ ਵਾਲੀਆਂ ਪਰ ਉਹੀ ਗੱਲ ਆ ਕਿ ਸੁਨੇਹਾ ਆ ਗਿਆ ਕਿ ਬਸ ਟਾਈਮ ਹੋ ਗਿਆ ਜਦੋਂ ਫੇਰ ਆਵਾਂਗੇ ਫੇਰ ਸਾਂਝਿਆ ਕਰਾਂਗੇ ਬਹੁਤ ਸਾਰੀਆਂ ਗੱਲਾਂ ਇਕੱਲੇ ਇਕੱਲੇ ਸਵਾਲ ਦਾ ਜਵਾਬ ਦੇ ਸਕਦਾ ਮੈਂ ਤੇ ਮੈਂ ਆਪਦੇ ਆਗੂ ਦੇ ਲਈ ਢਾਲ ਬਣ ਕੇ ਖੜੂੰਗਾ ਕਿਉਂਕਿ ਉਹਨੇ ਮੈਨੂੰ ਆਪਦਾ ਪੁੱਤ ਕਿਹਾ ਤੇ ਮੈਂ ਆਪਦੇ ਬਾਪੂ ਵੱਲ ਕੋਈ ਉਂਗਲ ਨਹੀਂ ਹੋਣ ਤੇ ਸੱਚੀ ਅਕਲ ਬਸ ਇਹ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸ਼ਾਮਲ ਹੋਵੋ ਚਾਹੇ ਰਿਸ਼ਤੇਦਾਰ ਜੋ ਸਾਡੇ ਭੈਣ ਭਰਾ ਹਰੇਕ ਨੂੰ ਕਹੋ ਆਪ ਵੀ ਖੇਤੀ ਬਚਾਈਏ ਗੁਰੂ ਨਾਨਕ ਦਾ ਫਲਸਫਾ ਬਚਾਈਏ ਬਸ ਇਹੀ ਆ ਕਿ ਸੰਘਰਸ਼ ਦਾ ਹਿੱਸਾ ਬਣੀਏ ਵਾਹਿਗੁਰੂ ਜੀ ਕਾ ਖਾਲਸਾ